ਉੱਥੇ ਇੰਡੀਆ ਦੇ ਵਿੱਚ ਕਿਹੜਾ ਪਿੰਡ ਸੀ?
ਚੱਪੜ ਚਿੜੀ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਅੰਬਾਲਾ।
ਤਹਿਸੀਲ?
ਤਹਿਸੀਲ kHARAR।
ਕੌਮ?
ਕੌਮ ਰਾਜਪੂਤ।
ਤੇ ਗੋਤ?
ਗੋਤ ਤੌਣੀ।
ਤੌਣੀ। ਪਿੰਡ ਆਪਣੇ ਨਾਲ ਕਿਹੜੇ ਪਿੰਡ?
ਹਾਂ,
ਹਾਂ,
ਸਾਡੇ ਪਿੰਡ ਦੇ ਨਾਲ ਸੀ ਇੱਕ ਚੱਪੜ ਚਿੜੀ ਦੋ, ਜਿਵੇਂ ਮਾਰਕਪੁਰਾ, ਬੜੀ ਛੋਟੀ ਖੁਰਦ, ਤੇ ਨਾਲ ਫੇਰ ਸੀ ਉਹ ਕਿ ਕੈਲੋਂ ਪਿੰਡ।
ਹਾਂ ਹਾਂ, ਕਹਿ ਲਓ।
ਕੈਲੋਂ ਕੈਲੋਂ ਹੈਗੀ।
ਹੂੰ। ਭਾਜੀ, ਤੋ ਜੋ ਪਾਕਿਸਤਾਨ ਇੰਡੀਆ ਬਣਿਆ ਕਿੰਨੀ ਉਮਰ ਸੀ?
ਹਾਂ, ਚੌਦਾਂ।
ਚੌਦਾਂ ਸਾਲ ਦਾ।
ਹਾਂ,
ਵਿਆਹ ਉੱਥੇ ਹੋਇਆ ਕਿ ਇੱਥੇ ਆ ਗਏ?
ਹੈਂ, ਵਿਆਹ ਤਾਂ ਇੱਥੋਂ ਹੋਇਆ।
ਵਿਆਹ ਉੱਥੇ ਹੋ ਗਿਆ ਕਿ ਇੱਥੇ ਆ ਗਏ? ਇੱਥੇ ਹੋਇਆ।
ਹਾਂ,
ਤੂੰ ਬਾਬਾ ਕਾਇਦੇ ਤਾਂ ਵੇਖਿਆ?
ਦੇਖਿਆ, ਭੈਣ ਵੀ ਦੇਖੀ, ਦੋਏ ਐ ਬੈਠੇ ਨੇ, ਤੂੰ ਬੈਠਾ।
ਉਹਦੀ ਭੈਣ ਵੀ ਵੇਖੀ? ਹਾਂਜੀ, ਸਹੀ।
ਹਾਂ, ਫੌਜ ਚ, ਫੌਜ ਮਾਈ।
ਤੇ ਪਾਕਿਸਤਾਨ ਇੰਡੀਆ ਬਣਨ ਤੋਂ ਕਿੰਨੇ ਦਿਨਾਂ ਬਾਅਦ ਪਾਕਿਸਤਾਨ ਆਇਆ ਉਹ?
ਉਹ ਤਾਂ ਮਹੀਨਾ ਦੋ ਤੋਂ ਉੱਥੇ ਬੈਠੇ ਰਹੇ ਅੰਬਾਲੇ 'ਚ।
ਮਹੀਨਾ ਦੋ ਉੱਥੇ ਬੈਠੇ ਰਹੇ, ਅੰਬਾਲੇ 'ਚ ਬੈਠੇ ਰਹੇ,
ਹਾਂ, ਕੈਂਪ ਲੱਗੇ ਤੇ ਉੱਥੋਂ ਵੀ ਕੈਂਪ ਖਾਲੀ ਨਿਕਲੇ, ਬਾਹਰ ਜਾਣਾ ਹੈ।
ਫਿਰ ਬਾਅਦ 'ਚ ਆਏ ਹੋ। ਸਹੀ। ਤੇ ਆਂਦਿਆਂ ਕੋਈ ਡੱਕਿਆ ਕੋਈ ਨਹੀਂ ਕਿਸੇ ਨੇ?
ਦੱਸਿਆ, ਪਹਿਲੀ ਗੱਡੀ ਦਰਾ ਆਈ ਹੈ, ਉਹ ਮਾਰ ਛੱਡੀ ਸੀ।
ਹਾਂ ਹਾਂ
ਦੂਜੀ ਗੱਡੀ ਸਾਡੀ ਆਈ ਹੈ, ਉਹ ਰੌਲਾ ਫੇਰ ਸਾਡੇ ਨਾਲ ਫੌਜ ਆਈ ਹੈ।
ਹਾਂ, ਸਹੀ।
ਇੰਡੀਆ ਫਿਰ ਉਹ ਟਪਾ ਕੇ ਗਈ ਹੈ ਸਾਨੂੰ।
ਇੱਥੋਂ ਟਪਾ ਕੇ ਬਾਰਡਰ, ਵਾਹਗੇ ਬਾਰਡਰ ਥਾਣੀ ਆਇਆ।
ਹਾਂ, ਗੱਡੀ ਮਾ ਆਏ।
ਸਹੀ। ਕੋਈ ਇੰਡੀਆ 'ਚ ਹੈ ਹੀ ਆਪਣਾ ਯਾਰ ਸੱਜਣ ਜਿਹਨੂੰ ਮਿਲਣਾ ਹੋਏ, ਕੋਈ ਬਚਿਆ ਹੋਏ ਤੇ
ਕੀ ਪਤਾ ਹੁਣ ਹੈ ਕਿ ਨਹੀਂ ਕੋਈ
ਕੋਈ ਰਿਸ਼ਤੇਦਾਰ ਉੱਥੇ ਰਹਿ ਗਿਆ ਕਿ ਨਹੀਂ?
ਰਿਸ਼ਤੇਦਾਰ ਥਾ ਇੱਧਰ ਸੀ। ਪਿੰਡ ਕਾ ਤਾਂ ਕੋਈ ਬੰਦਾ ਨਹੀਂ ਸਾਡਾ।
ਪਿੰਡ ਦੇ ਸਾਰੇ ਆ ਗਏ?
ਚਮਾਰ ਚਮੂਰ ਹੈ ਪਿੰਡ ਮਾ।
ਹਾਂ।